ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਫਿਲੌਰ ਤਹਿਸੀਲ ਦੇ ਪਿੰਡ ਤੇ ਪਿੰਡ ਮੀਓਵਾਲ ਸਤਲੁਜ ਦਰਿਆ ਦਾ ਜਾਇਜ਼ਾ ਲੈਣ ਪਹੁੰਚੇ ਸੁਖਬੀਰ ਸਿੰਘ ਬਾਦਲ। ਉਹਨਾਂ ਵੱਲੋਂ ਜਦ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ, ਦੱਸੋ ਕਿਸ ਚੀਜ਼ ਦੀ ਲੋੜ ਆ ਤੁਹਾਨੂੰ? ਪਿੰਡ ਵਾਸੀਆਂ ਨੇ ਕਿਹਾ ਕਿ ਸਾਨੂੰ ਡੀਜ਼ਲ ਤੇ ਮਿੱਟੀ ਦੀ ਲੋੜ ਹੈ। ਤਾਂ ਸੁਖਬੀਰ ਸਿੰਘ ਬਾਦਲ ਨੇ ਪਿੰਡ ਵਾਸੀਆਂ ਨੂੰ ਦੋ ਲੱਖ ਰੁਪਏ ਕੈਸ਼ ਦਿੱਤੇ ਤੇ ਤਿੰਨ ਹਜ਼ਾਰ ਲੀਟਰ ਡੀਜ਼ਲ ਕਿਹਾ। ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਦੇ ਨਾਲ ਸਾਬਕਾ ਐਮ ਐਲ ਏ ਬਲਦੇਵ ਸਿੰਘ ਖਹਿਰਾ ਤੇ ਹੋਰ ਕਾਫੀ ਆਗੂ ਹਾਜ਼ਰ ਸਨ।
ਬਹੁਤ ਅ, ਮਾੜੇ ਤੇ ਬਹੁਤ ਔਖੇ ਹਾਲਾਤ ਹੈ। ਮੈਨੂੰ ਲੱਗਦਾ ਆਹ ਤਾਂ ਧੰਨ ਆ ਆਪਣੇ ਕੌਮ ਜਿਹਨੇ ਆ ਬੰਨ ਬੁੰਦ ਬਣਾ ਕੇ ਦਿਨ ਰਾਤ ਸੇਵਾ ਕਰਕੇ ਰੋਕ ਲਏ, ਨਹੀਂ ਤਾਂ ਹੋਰ ਜ਼ਿਆਦਾ ਤਬਾਹੀ ਆ ਜਾਂਦੀ।
ਹੂੰ ਜੀ ਜੀ। ਅੱਛਾ ਅਹ, ਬਾਦਲ ਸਾਹਿਬ, ਮੀਓਵਾਲ ਤੁਸੀਂ ਪਹੁੰਚੇ ਹੋ, ਲੋਕਾਂ ਨਾਲ ਕੀ ਗੱਲਬਾਤ ਹੋਈ ਆ, ਕੋਈ ਕੀ ਦਿੱਕਤਾਂ ਲੋਕਾਂ ਨੇ ਤੁਹਾਨੂੰ ਦੱਸੀ?
ਇਹਨਾਂ ਨੂੰ ਬੇਸਿਕਲੀ ਹੁਣ ਦਿੱਕਤਾਂ ਕੀ ਹੈ ਜੀ, ਦਿੱਕਤਾਂ ਤਾਂ ਹੈ ਬਹੁਤ ਹੈ। ਹੁਣ ਆਪ ਰੱਖਿਆ ਕਰ ਰਹੇ ਆ ਰਾਤ ਨੂੰ ਚੌਵੀ ਘੰਟੇ ਤੇ ਰਾਤ ਨੂੰ ਬਹਿੰਦੇ ਲੋਕ ਆਪਣੇ ਸਾਰੇ ਖੇਤ ਨੂੰ ਬਚਾਉਣ ਦੇ ਕਰਕੇ।
ਹੂੰ ਹੂੰ
ਜਿਹੜਾ ਕੰਮ ਸਰਕਾਰ ਦਾ ਸੀ ਹੁਣ ਲੋਕ ਆਪ ਕਰ ਰਹੇ ਆ।
ਹੂੰ ਬਾਦਲ ਸਾਹਿਬ, ਇੱਕ ਇੱਕ ਲੋਕਾਂ 'ਚ ਹੋਰ ਹੋਰ ਬੜਾ ਭਰਮ ਹੈਗਾ, ਕਹਿੰਦੇ ਜੀ ਬਾਦਲ ਸਾਹਿਬ ਜਿੱਥੇ ਵੀ ਜਾਂਦੇ ਹੈਗੇ ਆ, ਉਹਨਾਂ ਨੇ ਆਪਣੇ ਬੰਦੇ ਪਲਾਂਟ ਕੀਤੇ ਹੁੰਦੇ ਆ, ਉਹ ਆਪਣੇ ਬੰਦਿਆਂ ਨੂੰ ਹੀ ਪੈਸੇ ਦਿੰਦੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਰਕਾਰਾਂ ਮੈਂ
ਅੱਛਾ Badal Sahib, mining ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਆ ਜੀ, ਮਾਈਨਿੰਗ ਨੂੰ ਲੈ ਕੇ।
ਬਹੁਤ thank you. ਸਾਰਾ ਕੁਝ ਕਿਉਂਕਿ ਆ ਜਿਹੜਾ ਹੈ ਨਾ, ਅੱਜ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ। ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦਿੰਦਾ।
ਪ੍ਰਧਾਨ ਜੀ, ਜੇ ਨਹੀਂ ਜੀ ਆਉਣੀ ਆ ਜੀ, ਸਰਕਾਰ ਆਉਣੀ, ਜੇ ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ। ਸੋਨਿਹਾ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ?
ਬਾਦਲ ਪਹੁੰਚੇ ਸੀਗੇ ਮੀਓਵਾਲ ਬੰਨ ਤੇ ਤੇ ਜਾਇਜ਼ਾ ਲਿਆ ਉਹਨਾਂ ਨੇ, ਕੀ ਕਹਿ ਕੇ ਗਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਤਕਰੀਬਨ ਜਿਹੜਾ ਮੌ ਸਾਹਿਬ ਤੇ ਮੀਓਵਾਲ, ਇਹ ਦੋ ਨਗਰ ਨੇ ਸਾਡੇ ਹਲਕੇ ਦੇ। ਤਕਰੀਬਨ ਡੇਢ ਸਾਲ ਪਹਿਲਾਂ ਵੀ ਇੱਥੋਂ ਜਿਹੜਾ ਬੰਨ ਟੁੱਟਿਆ ਸੀ ਤੇ ਕਾਫੀ ਜਿਹੜਾ ਇੱਥੇ ਨੁਕਸਾਨ ਹੋਇਆ ਸੀ।
ਜੀ।
ਉਸ ਤੋਂ ਬਾਅਦ ਹੁਣ ਵੀ ਜਿਹੜਾ ਇਹ ਦੋਵੇਂ ਪਿੰਡਾਂ ਦੀਆਂ ਪੰਚਾਇਤਾਂ, ਸਾਰੇ ਨੌਜਵਾਨ ਤਕਰੀਬਨ ਚੌਵੀ ਚੌਵੀ ਘੰਟੇ ਉਹਨਾਂ ਨੇ ਇੱਥੇ ਚੌਵੀ ਘੰਟੇ ਰਾਤ ਦਿਨ ਕਿ ਜਿਹੜਾ ਇੱਥੇ ਉਹਨਾਂ ਨੇ ਜਿਹੜੀ ਇਹ ਢਾਹ ਲੱਗਣ ਤੋਂ ਜਿਹੜਾ ਇਹਨੂੰ ਰੋਕਿਆ।
ਜੀ ਸਰ।
ਔਰ ਮੈਂ ਸਮਝਦਾ ਵੀ ਜਿਹੜਾ ਇਹ ਸਾਰਾ ਜਿੰਨਾ ਸਹਿਯੋਗ ਕਰ ਰਹੇ ਨੇ, ਰਾਤ ਦਿਨ ਮਿਹਨਤ ਕਰ ਰਹੇ ਨੇ, ਜੇ ਕਿਤੇ ਸਰਕਾਰ ਦਾ ਫਰਜ਼ ਨਿਭਾਉਂਦੀ ਜਾਂ ਜਿਹੜਾ ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਤਾਂ ਇਹ ਦਿਨ ਦੇਖਣ ਨੂੰ ਨਹੀਂ ਸੀ ਮਿਲਣੇ। ਬਾਕੀ ਰੋਜ਼ ਤਕਰੀਬਨ ਰਾਤ ਜਿਹੜਾ ਹੈਗਾ ਉਹ ਅਹ, ਪੰਜਾਬ ਦੇ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਜਾਂਦੇ ਨੇ ਤੇ ਉਹਨਾਂ ਦਾ ਫੋਨ ਆਇਆ ਸੀ ਵੀ ਤੁਸੀਂ ਦੱਸੋ ਵੀ ਤੁਹਾਡੇ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਸਾਡੇ, ਕਿਉਂਕਿ ਬਹੁਤ ਇਤਿਹਾਸਕ ਨਗਰ ਹੈ ਮੌਜ ਸਾਹਿਬ ਔਰ ਮੀਓਵਾਲ, ਔਰ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਇੱਥੇ, ਤੇ ਅੱਜ ਦੋਵੇਂ ਪਿੰਡਾਂ ਦੀਆਂ ਪੰਚਾਇਤਾਂ, ਪੂਰੇ ਏਰੀਏ ਦੇ ਜਿੰਨੇ ਵੀ ਸਾਰੇ ਆਗੂ ਸਾਹਿਬਾਨ ਤੇ ਦੋਵੇਂ ਸਰਪੰਚ ਸਾਹਿਬ ਇੱਥੇ ਸੀਗੇ, ਦੋਵੇਂ ਪਿੰਡਾਂ ਦੀਆਂ ਪੰਚਾਇਤਾਂ ਸੀ।
ਜੀ ਸਰ।
ਤਾਂ ਬਾਦਲ ਸਾਹਿਬ ਆਏ ਤੇ ਉਹਨਾਂ ਨੇ ਇਹਨੂੰ ਪੁੱਛਿਆ ਸੀ ਵੀ ਦੱਸੋ ਕੀ ਜ਼ਰੂਰਤ ਹੈ, ਤੇ ਜੋ ਵੀ ਇਹਨਾਂ ਨੇ ਕਿਹਾ ਉਹ ਮੌਕੇ ਦੇ ਉੱਤੇ ਜਿਹੜਾ ਹੈਗਾ ਉਹ ਇਹਨਾਂ ਦੀ ਜਿਹੜੀ ਜੋ ਮੰਗ ਸੀ, ਕਿਉਂਕਿ ਇਹਨਾਂ ਨੇ ਵੀ ਦਰਿਆ ਦੇ ਢਾਹ ਵਾਸਤੇ ਜਾਂ ਉਸ ਕੰਮ ਲਈ ਜੋ ਮੰਗ ਸੀ ਉਹ ਜਿਹੜੀ ਉਹ ਪੂਰੀ ਕਰਕੇ ਗਏ। ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਖਾਸ ਕਰਕੇ ਆਪਣੇ ਪੰਜਾਬੀਆਂ ਦਾ ਨੌਜਵਾਨ ਜਿਹੜੇ ਜਿੰਨੇ ਰਾਤ ਦਿਨ ਇੱਕ ਕਰਦੇ ਨੇ, ਵਰਦੇ ਮੀਂਹ ਦੇ ਵਿੱਚ ਕੰਢਿਆਂ ਦੇ ਉੱਤੇ ਜਿਹੜੇ ਚੌਵੀ ਚੌਵੀ ਘੰਟੇ ਲੱਗੇ ਰਹੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਤੁਹਾਨੂੰ ਕੁਰਸੀਆਂ ਬਖਸ਼ੀਆਂ ਨਾ, ਬਾਨਵੇਂ ਐਮ ਐਲ ਏ ਬਹੁਤ ਵੱਡੀ ਗੱਲ ਹੁੰਦੀ ਹੈ, ਇਹ ਕੁਰਸੀਆਂ ਕਿਸੇ ਦੀਆਂ ਸਕੀਆਂ ਨਹੀਂ, ਤੁਹਾਨੂੰ ਮੌਕਾ ਦਿੱਤਾ ਮਾਲਕ ਨੇ, ਇਹਦੇ ਲਈ ਲੋਕਾਂ ਦੇ ਨਾਲ ਖੜੋ। ਔਰ ਜੇ ਤੁਸੀਂ ਖੜੋਗੇ ਤਾਂ ਹੀ ਜਿਹੜਾ ਅੱਜ ਸਾਰ ਲੈਣ ਦਾ ਮੌਕਾ, ਲੋਕ ਸਰਕਾਰਾਂ ਇਸੇ ਕਰਕੇ ਬਣਾਉਂਦੇ ਆ ਵੀ ਜਦੋਂ ਕੋਈ ਆਫਤ ਹੋਵੇ ਤਾਂ ਉਹਦਾ ਜਿਹੜਾ ਮੁਕਾਬਲਾ ਕਰਨ, ਪਰ ਅੱਜ ਜਿਹੜਾ ਉਹ ਚੀਜ਼ ਨਹੀਂ ਹੋ ਰਹੀ।
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਕੁਦਰਤੀ ਜੋ ਹੈ, ਕੁਦਰਤ ਦੇ ਤੌਰ ਤੇ ਜਿਹੜਾ ਹੈਗਾ ਇਹ ਬਾਰਿਸ਼ਾਂ ਜਿਹੜੀਆਂ ਹੋ ਰਹੀਆਂ, ਪਰ ਕਿਤੇ ਨਾ ਕਿਤੇ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਹੈ। ਚਲੋ ਜੋ ਹੋਣਾ ਉਹ ਤਾਂ ਹੋ ਗਿਆ, ਪਰ ਹੁਣ ਰਲ ਮਿਲ ਕੇ ਇਸ ਸੰਕਟ ਦੇ ਵਿੱਚੋਂ ਨਿਕਲਣਾ ਪੈਣਾ ਹੈ। ਕਿਸੇ ਵੀ ਹੋਰ ਜੇ ਕੋਈ ਗੱਲ ਕਰੀਏ ਤਾਂ ਬਹੁਤੀ ਵਧੀਆ ਨਹੀਂ ਲੱਗੂਗੀ। ਇੰਨਾ ਹੀ ਆ ਵੀ ਸਾਰੇ ਰਲ ਮਿਲ ਕੇ ਜਿੱਦਾਂ ਲੱਗੇ ਹੋਏ ਨੇ, ਮੈਂ ਸਮਝਦਾ ਵੀ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ, ਪੰਜਾਬੀ ਹੀ ਲੱਗੇ ਹੋਏ ਨੇ। ਬਾਕੀ ਨੁਕਸਾਨ ਬਹੁਤ ਹੋ ਗਿਆ, ਜਿਨ੍ਹਾਂ ਹਲਕਿਆਂ ਦੇ ਵਿੱਚ ਹੜ੍ਹ ਆ ਗਏ ਨੇ, ਛੇ ਛੇ ਮਹੀਨੇ ਹਜੇ ਉਹਨਾਂ ਦੇ ਵਿੱਚ ਜ਼ਮੀਨਾਂ ਨੂੰ ਸਹੀ ਕਰਨ ਨੂੰ, ਘਰਾਂ ਨੂੰ ਸਹੀ ਕਰਨ ਨੂੰ ਜਿਹੜਾ ਹੈਗਾ ਉਹ ਲੱਗ ਜਾਣੇ ਆ। ਪਰ ਗੁਰੂ ਮਹਾਰਾਜ ਕਿਰਪਾ ਕਰੂਗਾ, ਫਿਰ ਦੁਬਾਰਾ ਪੰਜਾਬ ਜਿਹੜਾ ਮੁੜ ਲੀਹਾਂ ਤੇ ਆਊਗਾ। ਔਰ ਪੰਜਾਬੀਆਂ ਨੂੰ ਖਾਸ ਕਰਕੇ ਇਹੀ ਬੇਨਤੀ ਵੀ ਆਪਾਂ ਤਕੜੇ ਹੋ ਕੇ ਜਿਹੜਾ ਆਪਾਂ ਜਿੰਨਾ ਹੋ ਸਕਦਾ ਸਾਥ ਦਈਏ। ਧੰਨਵਾਦ।
ਪਲੱਸ ਇਲਾਕਾ ਸਾਡਾ ਜੀ, ਚਾਹੇ ਪ੍ਰਤਾਪਪੁਰਾ ਆ, ਭੈਣੀ ਆ, ਜਿੰਨੇ ਵੀ ਏਰੀਏ ਦੇ ਪਿੰਡ ਆ ਗੁਰਤਮਨ, ਸਾਰੇ ਸਾਡੇ ਨਾਲ ਜਦੋਂ ਵੀ ਧਰਨਾ ਮੋਰਚਾ ਲਾਉਂਦੇ ਸਾਨਾ ਜ਼ਰੂਰ ਆ ਕੇ ਸਾਡਾ ਇਲਾਕਾ ਸਾਥ ਦੇ ਰਿਹਾ।
ਜੀ, ਜੀ।
ਇਲਾਕੇ ਦੇ ਨਾਲ ਤੇ ਦੋਵਾਂ ਪਿੰਡਾਂ ਦੇ ਸਹਿਯੋਗ ਨਾਲ ਹੁਣ ਤੱਕ ਅਸੀਂ ਤੇ ਰੁਕਿਆ ਆ, ਕਿਉਂਕਿ ਮੀਡੀਆ ਹਜੇ ਨਹੀਂ ਸੀ ਆਇਆ ਅੱਜ ਤੱਕ। ਠੀਕ ਹੈ, ਵੀ ਜਿਹੜੇ ਨਿਊਜ਼ ਚੈਨਲ ਸੌਰੀ ਆ ਯੂਟਿਊਬਰ ਆ, ਸਾਡੀ ਜਿਹੜੀ ਆਵਾਜ਼ ਆ ਹਜੇ ਤੱਕ ਉੱਪਰ ਤੱਕ ਨਹੀਂ ਜੀ ਗਈ।
ਤੇ ਜਿਹੜੀ ਜਿਹੜੀਆਂ ਭਾਜੀ ਇੱਕ ਮੌਕੇ ਮੌਕੇ ਦੀਆਂ ਸਰਕਾਰਾਂ ਹੈਗੀਆਂ, ਮੌਕੇ ਦੀ ਸਰਕਾਰ ਹੈਗੀ ਆ, ਮਾਨ ਸਰਕਾਰ ਹੈਗੀ ਆ, ਤੁਹਾਡੇ ਕੋਲ ਉਹਨਾਂ ਤੋਂ ਪਹੁੰਚ ਕੀਤੀ ਹੈ ਕਿ ਤੁਹਾਡੇ ਤੋਂ ਕੋਈ ਕੋਈ ਹੈਲਪ ਮਿਲੀ ਕੋਈ?
ਤੇ ਇੱਕ ਦਿਨ ਸਿੰਘ ਜੀ ਤੇ ਤੁਹਾਨੂੰ ਫੂਡ ਦੇ ਗਏ ਆ, ਤੇ ਬਾਕੀ ਉਹ ਜਦੋਂ ਪਿੱਛੋਂ ਆਊਗਾ ਜੀ ਜਿੱਦਾਂ ਵੀ ਚੀਜ਼ ਆ, ਤੇ ਤਰਪਾਲਾਂ ਦੇ ਗਏ ਸੀਗੇ, ਉਨੀਆਂ ਸਰ ਦੇ ਗਏ ਸੀ, ਉਨੀਆਂ ਖੂਹ ਦੇ ਗਏ ਸੀਗੇ ਜੀ। ਤੇ ਉਹ ਜਿੱਦਾਂ ਜਿੱਦਾਂ ਆਏ ਆ, ਤੇ ਇੱਕ ਦਿਨ ਵਿਕਰਮ ਸਾਹਿਬ ਚੌਧਰੀ ਜੀ ਆਏ ਆ, ਤੇ ਉਹ ਸਾਨੂੰ ਦੋ ਸੌ ਲੀਟਰ ਦੇ ਕੇ ਤੇਲ ਤੇ ਦਸ ਤਰਪਾਲਾਂ ਦੇ ਗਏ ਜੀ। ਸਾਨੂੰ ਜੋ ਵੀ ਬਾਂਹ ਫੜ ਰਿਹਾ ਆ, ਪਰ ਬਾਦਲ ਸਾਹਿਬ ਨੇ ਸਭ ਤੋਂ ਜ਼ਿਆਦਾ ਫੜੀ।
ਠੀਕ ਹੈ।
ਹਾਂ, ਕਹਿਣ ਦੀ ਗੱਲ ਹੈ, ਬਾਦਲ ਸਾਹਿਬ ਸਭ ਤੋਂ ਜ਼ਿਆਦਾ ਉਹਨਾਂ ਬਾਦਲ ਸਾਹਿਬ ਨੇ ਬਾਂਹ ਜਿੱਦਾਂ
ਸਰਕਾਰ ਨੇ ਇੰਨੀ ਮਦਦ ਨਹੀਂ ਕੀਤੀ।
ਦਿਲ ਖੋਲ ਕੇ ਦੇ
ਤਾਂ ਉਹਨੇ ਖੋਲ ਦੇ ਮੇਰੇ।
ਸਾਡੇ ਅੱਜ ਪਿੰਡ ਜਿਹੜਾ ਹੈਗਾ ਮੀਓਵਾਲ ਹੈਗਾ, ਉੱਥੇ ਬੰਨ ਦੇ ਉੱਤੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈਗੇ ਆ ਸੁਖਬੀਰ ਸਿੰਘ ਬਾਦਲ ਆਏ ਹੈਗੇ ਆ, ਕਿਹੋ ਜਿਹੀ ਤੁਹਾਨੂੰ ਹੈਲਪ ਦੇ ਕੇ ਗਏ ਹੈਗੇ ਆ, ਹੋਰ ਕੀ ਆਸ਼ਵਾਸਨ ਦੇ ਕੇ ਗਏ ਤੁਹਾਨੂੰ?
ਸਾਨੂੰ ਹੈਲਪ ਦੇ ਕੇ ਗਏ, ਤੇਲ ਦੀ ਵੀ ਦੇ ਕੇ ਗਏ ਆ, ਮਿੱਟੀ ਪਾਉਣ ਲਈ ਵੀ ਹੈਲਪ ਦੇ ਕੇ ਗਏ ਆ ਉਹ।
ਜੀ।
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ।
ਜੀ।
ਇੱਕ ਸਾਡੀ ਹੋਰ ਮੋਰੇ ਰਿਕੁਐਸਟ ਆ ਛੋਟੀ ਜਿਹੀ ਵੀ ਬਿਲਗੇ ਦਾ ਪਾਣੀ ਜਿਹੜਾ ਸਾਡੇ ਦਰਿਆ ਵਿੱਚ ਪਾਉਣਾ ਚਾਹੁੰਦੇ ਸਾਡੇ ਪਿੰਡਾਂ ਵਿੱਚ ਹੀ, ਅਸੀਂ ਉਹ ਬੰਦ ਕਰਨਾ ਚਾਹ ਉਹ ਨਹੀਂ ਅਸੀਂ ਪੈਣ ਦੇਣਾ ਚਾਹੀਦਾ।
ਜੀ। ਜੀ।
ਇਹ ਸਾਡੀ ਰਿਕੁਐਸਟ ਹੈ ਸਾਰੀ ਸਰਕਾਰ ਮੋਰੇ ਵੀ ਤੇ ਸਾਰੇ।
ਠੀਕ ਆ, ਹੁਣ ਤੁਹਾਨੂੰ ਕਿੰਨੀ ਰਾਸ਼ੀ ਦੇ ਕੇ ਗਏ ਹੋ?
ਦੋ ਲੱਖ ਦੋ ਲੱਖ
ਦੋ ਲੱਖ ਪਿੰਡ ਮੀਓਵਾਲ
ਪੰਜ ਲੱਖ ਹੋ ਗਿਆ ਜੀ, ਪੰਜ ਤੋਂ ਪਲੱਸ ਹੀ ਹੋ ਗਿਆ, ਤਿੰਨ ਹਜ਼ਾਰ ਲੀਟਰ ਤੇਲ ਵੀ।
ਤਿੰਨ ਹਜ਼ਾਰ ਲੀਟਰ ਤੇਲ, ਦੋ ਲੱਖ ਰੁਪਈਆ ਸਾਨੂੰ ਦੋਨਾਂ ਪਿੰਡਾਂ ਨੂੰ ਬੰਨ ਤੇ।
ਓਕੇ।
ਅੱਛਾ, ਕੀ ਕੀ ਸਮੱਸਿਆਵਾਂ ਕੀ ਸੀ, ਤੁਸੀਂ ਕੀ ਗੱਲਬਾਤ ਕੀਤੀ ਉਹਨਾਂ ਨਾਲ?
ਗੱਲਬਾਤ ਅਸੀਂ ਹੁਣ ਕਹਿੰਦੇ ਆ ਵੀ ਸਾਡਾ ਨ- ਪਿੰਡ ਵਾਸੀਆਂ ਦਾ ਨੁਕਸਾਨ ਬਹੁਤ ਹੋ ਗਿਆ ਪਾਣੀ ਦਾ, ਜਿੱਦਾਂ ਫਸਲਾਂ ਦਾ, ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ।
ਠੀਕ ਹੈ।
ਹੁਣ ਇਹ ਤਾਂ ਇਹ ਆ ਵੀ ਸਾਡੀ ਬੇਨਤੀ ਇਹ ਆ ਵੀ ਜਿਹੜੀ ਵੀ ਸਰਕਾਰ ਹੋਵੇ, ਇਹਨਾਂ ਵੀਰਾਂ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਉਹਨਾਂ ਨੂੰ।
ਅੱਛਾ, ਜੋ ਜਿ- ਜਿਵੇਂ ਦੇ ਹਾਲਾਤ ਬਣੇ ਹੋਏ ਆ ਅ, ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ, ਤੇ ਹੁਣ ਤੁਹਾਡੇ ਮਿਓਵਾਲ ਪਿੰਡ ਦੇ ਵਿੱਚ ਕਿੱਦਾਂ ਦੇ ਹਾਲਾਤ ਨੇ?
ਹਾਲਾਤ ਸਾਡੇ-
ਪਾਣੀ ਦਾ ਪੱਧਰ ਕਿੱਦਾਂ?
ਪਾਣੀ ਦਾ ਬਚਾਅ।
ਢਾਹ ਲੱਗੀ ਹੋਆ ਸਾਡੇ ਬੰਨ੍ਹ ਨੇ, ਢਾਹ ਲਾਈ ਹੋਆ ਪਾਣੀ ਨੂੰ।
ਅੱਛਾ ਜੀ।
ਵੱਟਦਾ ਹੈ, ਸਾਨੂੰ ਇਹ ਕੋਈ ਭਰੋਸਾ ਨਹੀਂ ਇਹਦੇ ਤੇ।
ਠੀਕ ਹੈ।
ਅਸੀਂ ਇਹ ਕੋਈ ਪੱਕੀ ਨਹੀਂ ਕਹਿ ਸਕਦੇ, ਭਲਾ ਵੀ ਹੋ ਸਕਦਾ ਉਹਦੇ ਹੱਥ ਵਾਸੇ, ਪਰ ਢਾਹ ਜ਼ਬਰਦਸਤ ਲਾਈ ਹੋਈ ਸਾਡੇ ਪਿੰਡ।
ਹਾਂ। ਠੀਕ।
ਹਾਂਜੀ, ਬਾਕੀ ਇਹੀ ਬੇਨਤੀ ਹੈ ਸਾਡੀ ਵੀ ਸਰਕਾਰਾਂ ਸਾਰੀਆਂ ਆਪਣਾ ਮੌਕਾ ਦੇਖਣ ਆਣ ਕੇ ਤਾਂ ਸਾਡੀ ਸਹਾਇਤਾ।
ਠੀਕ।
ਜਿਹੜੀ ਮੌਕੇ ਦੀ ਸਰਕਾਰ ਹੈਗੀ, ਉਹਨੇ ਕੋਈ ਤੁਹਾਡੀ ਹੈਲਪ ਕੀਤੀ ਹੈਗੀ?
ਨਹੀਂ, ਮੌਕੇ ਦੀ ਸਰਕਾਰ ਤਾਂ ਸਾਡੇ ਕੋਲ ਹਜੇ ਮੱਥੇ ਵੀ ਨਹੀਂ ਲੱਗੀ।
ਕੋਈ ਨੁਮਾਇੰਦਾ ਉਹਨਾਂ ਦਾ ਆਇਆ ਨਹੀਂ ਕੋਈ ਵੀ?
ਸਾਨੂੰ ਕੋਈ ਨਹੀਂ ਆਇਆ, ਨਹੀਂ ਕੋਈ ਸਾਡੇ ਤਾਈਂ ਨਹੀਂ ਪਹੁੰਚਿਆ।
ਓਕੇ।
ਪਰ ਜਿਹੜੀ ਸਰਕਾਰ ਸਾਨੂੰ ਪਹੁੰਚੀ ਜੇ ਦੁੱਖ ਦੀ ਘੜੀ, ਅਸੀਂ ਉਹਦੇ ਨਾਲ ਹੀ।
ਓਕੇ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।